ਉੱਠ ਖੜ। ਕਿਵੇਂ ਖਰਾੜੇ ਮਾਰਦਾ, ਉੱਠ ਖੜ ਤੇ ਮਰ ਜੀ, ਉੱਠ ਖੜ, ਉੱਠ ਖੜ।
ਤੇਰੇ ਕੀ ਗੋਲੀ ਵੱਜ ਗਈ?
ਗੋਲੀ ਵੱਜ ਗਈ।
ਵੱਡੀ ਮਜਾਜਣ, ਸਾਲੀ ਨੂੰ ਸ਼ਰਮ ਹੀ ਨਹੀਂ ਆਉਂਦੀ, ਜੁੱਤੀ ਨਾਲ ਜਰਾਬਾਂ ਠੋਕੀ ਫਿਰਦੀ ਆ।
ਸੌਂ ਲੱਗ ਰੋਜ਼ ਘਰੇ ਵੜਨ ਨਹੀਂ ਦਿੰਦੀ ਮੈਂ।
ਉਹ ਤੂੰ ਘਰ ਕੀ ਦਾ?
ਤੂੰ ਰੋਜ਼ ਕਹਿੰਦਾ ਮੈਨੂੰ। ਮੇਰਾ ਹੈਗਾ।
ਉਹ ਸਾਲੀ ਇੱਕ ਮਿੰਟ ਪਾ ਲੈਣ ਦੇ ਟੈਟਾ।
ਚੰਗਾ ਫਿਰ ਤੂੰ ਆ ਇੱਧਰ, ਇੱਧਰ ਇੱਧਰ।
ਆ ਗਿਆ ਜੈਲਦਾਰ। ਜੈਲਦਾਰ ਸਾਹਿਬ ਆ ਗਏ।
ਲੈ ਚਾਹ ਫੜਾਏ ਮਾਂ। ਪਰ ਨਾ ਬੰਦੇ ਨੂੰ ਸ਼ਰਮ ਨਹੀਂ ਹੈਗੀ, ਜਮੀ ਸ਼ਰਮ ਨਹੀਂ। ਪਤਾ ਨਹੀਂ ਕਿਹੜੇ ਵਕਤ ਨਾ ਰਾਤ ਨੂੰ ਉੱਠ ਕੇ ਮੁੱਦਾ ਮੰਜਾ ਮਾਰ ਕੇ ਪੈ ਗਿਆ ਵੀ ਭਲੇ ਮਾਨਸਾ, ਸਿਆਲਾਂ ਦੇ ਦਿਨ ਤੈਨੂੰ ਠੰਡ ਲੱਗ ਜੂਗੀ, ਨਮੂਨਿਆ ਹੋ ਜੂ। ਪਰ ਸੁਣਦਾ ਕੌਣ? ਕਾਹਨੂੰ ਇੱਥੇ ਕੀ ਬੋਲੀ ਨਿਕਲੀ, ਉੱਥੇ ਜਾ ਕੇ ਦੇ ਇਹਨੂੰ ਚੌਧਰ, ਫਿਰ ਠੀਕ ਆਊਗਾ ਇਹ। ਬੇ ਬੇ ਉੱਠ ਖੜ ਬੇ, ਬੇ ਗੋਡੇ ਗੋਡੇ ਦਿਨ ਚੜਿਆ ਪਿਆ, ਬੜਾ ਲਹੂ ਪੀਤਾ ਇਸ ਬੰਦੇ ਨੇ। ਬੇ ਮਾੜੀ ਮੋਟੀ ਤਾਂ ਸ਼ਰਮ ਕਰ ਲੈ, ਸਿਆਲ ਦੇ ਦਿਨ ਨੇ, ਉੱਤੋਂ ਕੋਰਾ ਪਈ ਜਾਂਦਾ ਹੈਗਾ, ਬੇ ਨਮੂਨੀਆ ਹੋ ਜੂ, ਬੇ ਉੱਠ ਖੜ। ਹਾਏ ਬੇ ਰੱਬਾ, ਇਹ ਨਹੀਂ ਸੁਣਦਾ, ਐ ਨਹੀਂ ਸੁਣਦਾ। ਇਹਨੂੰ ਮੈਂ ਸੱਚੀ ਜੀ ਤਾਂ ਕਰਦਾ ਨਾ ਵੀ ਇਹਦੇ ਚੱਕ ਕੇ ਨਾ ਕੁਛ ਮਾਰ, ਫਿਰ ਸ਼ਰਮ ਆਉਂਦੀ ਹੈ ਵੀ ਤੇਰਾ ਬੰਦਾ ਹੈਗਾ, ਲੋਕ ਕੀ ਕਹਿਣਗੇ। ਪਰ ਮੈਨੂੰ ਲੱਗਦਾ ਨਾ ਇਹ ਇੱਕ ਦਿਨ ਨਾ ਬੇਇੱਜ਼ਤੀ ਕਰਾ ਕੇ ਹਟੂ ਸਾਰੇ ਪਿੰਡ 'ਚ। ਇਹਨੂੰ ਐ ਨਹੀਂ ਲਵੇ ਬੈਠ ਕੇ ਠਾਲਦੀ ਆ। ਉੱਠ ਖੜ, ਉੱਠ ਖੜ, ਮਰ ਜਾ, ਉੱਠ ਖੜ। ਕੀ ਇੰਨੀ ਝੁੱਸਦਾ ਹੁੰਨਾ ਹੈ? ਤੈਨੂੰ ਸਵੇਰ ਨੂੰ ਸੁਰਤ ਨਹੀਂ ਆਉਂਦੀ ਹੈਗੀ। ਹਾਏ ਰੱਬਾ, ਕਿਵੇਂ ਘਰਾੜੇ ਮਾਰੀ ਜਾਂਦਾ। ਬੇ ਉੱਠ ਖੜ, ਸੁਣਦਾ ਨਹੀਂ। ਉੱਠ ਖੜ।
ਕੀ ਗੋਲੀ ਵੱਜ ਗਈ?
ਸੁਣਦਾ ਹੀ ਨਹੀਂ ਹੈਗਾ, ਘਰਾੜੇ ਦੇ ਕੇ ਮਾਰਦਾ ਹੈਗਾ।
ਕੀ ਗੱਲ ਹੋ ਗਈ?
ਮੇਰੀ ਗੱਲ ਸੁਣ ਵੇ, ਤੈਨੂੰ ਸ਼ਰਮ ਨਹੀਂ ਆਉਂਦੀ?
ਹੈਂ?
ਉਹ ਜੱਗੀ ਮਲੰਗ ਨਾਲ ਰੋਜ਼ ਵਗ ਜਾਂਦਾ ਤੂੰ।
ਮੇਰਾ ਯਾਰ ਆ, ਮਲੰਗ ਮਲੰਗ ਨਾ ਕਹਿ ਦੀ। ਨਾ ਸਾਲੀਏ, ਮੈਨੂੰ ਰਾਤ ਤੂੰ ਮੁੱਦੇ ਮੰਜੇ ਤੇ ਪਾਤਾ।
ਇਹ ਮੇਰੀ ਮਿੱਠੇ ਵਿੱਚ ਦੀ ਪਤਾ ਤੇਰਾ ਪਿਓ ਨੇ ਵਿਛਾਇਆ ਸੀ ਬਿਸਤਰਾ ਅੰਦਰ, ਪਤਾ ਨਹੀਂ ਕਿਹੜੇ ਵਕਤ ਆਪਦੀ ਬਣਾ ਤੇ ਪੈ ਗਿਆ ਆ ਕੇ।
ਹੈ? ਹਾਂ,
ਹਲੇ ਮੈਨੂੰ ਕਹਿੰਦਾ, ਮੈਂ ਤੈਨੂੰ ਦੱਸਾਂ, ਤੇਰਾ ਜਲੂਸ ਕਦੇ ਇਹੋ ਜਿਹਾ ਕੱਢੂ ਪਿੰਡ 'ਚ ਨਾ, ਯਾਦ ਰੱਖੇਗਾ ਤੂੰ। ਮੈਂ ਤਾਂ ਲਿਹਾਜ਼ ਕਰਦੀ ਆ ਤੇਰੀ।
ਤੂੰ ਲਿਹਾਜ਼ ਕਰਦੀ ਐ।
ਆ ਝੁਲਸ ਲੈ, ਡੱਫ ਲੈ, ਪਤਾ ਨਹੀਂ ਦਾਰੂ ਚ ਇਹਨੂੰ ਕੀ ਮਿਲਦਾ ਹੈ, ਸ਼ਰਮ ਨਹੀਂ ਆਉਂਦੀ।
ਉਹ ਬੰਦਿਆਂ ਦੇ ਪੀਣ ਵਾਸਤੇ ਹੀ ਬਣੀ ਐ ਸਾਲੀ ਦਾਰੂ ਦੀ। ਵੱਡੀ ਮਜਾਜਣ ਬਣੀ ਫਿਰਦੀ ਐ ਸਾਲੀ, ਜੁੱਤੀ ਨਾਲ ਜਰਾਬਾਂ ਠੋਕੀ ਫਿਰਦੀ ਐ ਤੜਕੇ ਤੜਕੇ।
ਮੇਰੀ ਸਾਲੀ ਨੇ ਠੰਡੀ ਮੱਥੇ ਮਾਰੀ। ਉਹ ਤੂੰ ਤਪੀ ਫਿਰਦੀ ਆ ਸਾਲੀ, ਇਹਨੂੰ ਵੀ ਤੱਤਾ ਕਰਕੇ ਫੜਾ ਜਾਂਦੀ। ਪਰ ਯਾਰ ਚਾਹ ਤਾਂ ਤੇਜ਼ਾਬ ਜਾਣਾ ਬਣਾ ਦੂੰ। ਲੱਸੀ ਦੇਖੀ, ਉਹ ਪੀਵੇਂ। ਮੰਜਾ ਵੀ ਸਿੱਧਾ ਕਰ ਲਈਏ ਯਾਰ, ਪਰ ਆਪਣੇ ਕਿਹੜਾ ਆਪਣਾ ਯਾਰ ਹੀ ਜੱਗੀ ਹੋਈ ਆਊਗਾ। ਛੱਡ ਪਰਾਂ, ਆਈਂ ਪੈ ਜਾ। ਲੱਸੀ ਦਾ ਦੇਖ ਲਈ, ਇਹ ਪੈ ਜਾ ਮਿੱਤਰਾ।
ਮੈਂ ਤਾਂ ਕਹਿੰਦੀ ਸੀ ਕੀ ਕਹਿਣਾ ਕੀ ਕਹਿਣਾ ਬੰਦੇ ਨੂੰ, ਇਹ ਮੇਰੇ ਜੁੱਤੀ ਨਾਲ ਜਰਾਬਾਂ ਪਰਖਦਾ। ਖੜਾ ਹੋਵੇ, ਖੜਾ ਹੋ ਹੁਣ। ਹੁੰਦਾ ਨਹੀਂ।
ਉਹ ਕੀ ਆ ਤੇਰੇ?
ਕੀ ਆਖੇ ਤੇਰੇ ਨਾ ਚੌਰੇ, ਸ਼ਰਮ ਨਹੀਂ ਆਉਂਦੀ ਹੈ? ਪੇਕੇ ਮੇਰੇ ਹੱਥ ਨਹੀਂ ਵਰਤਰੋ ਤੇਰੀਆਂ ਸ਼ਰਾਬ ਕਰਕੇ। ਆ ਮੇਰੀ ਮਾਸੀ ਮਾਸੜ ਆਉਂਦੇ ਨੇ, ਇੱਕ ਉਹਨਾਂ ਦਾ ਮੁੰਡਾ ਵਿਚਾਰਾ ਉਹ ਆ ਜਾਂਦਾ ਹੈਗਾ। ਕੰਜਰਾ, ਜੁੱਤੀ ਮੇਰੀ ਮਾਸੀ ਨੇ ਭੇਜੀ ਆ, ਸ਼ਰਮ ਨਹੀਂ ਆਉਂਦੀ ਹੈਗੀ ਤੈਨੂੰ? ਆਖੇ ਜੁੱਤੀ ਨਾਲ ਜਰਾਬਾਂ ਪਾਈ ਫਿਰਦੇ ਆ। ਨਾ ਚੌਰਿਆ, ਟੱਪ ਤਾਂ ਤੂੰ ਮੂਤ ਲੈਣਾ ਸਾਰਾ ਹੈ। ਮੈਂ ਹੋਰ ਕੀ ਕਰਾਂ, ਜੁੱਤੀ ਨਾਲ ਜਰਾਬਾਂ ਨਾ ਪਾਵਾਂ? ਬੂਟ ਲਿਆ ਦੇ ਜੇ ਇੰਨੀ ਸ਼ਰਮ ਹੈ ਤੈਨੂੰ। ਖੜਾ ਆਈ ਨਹੀਂ ਠੀਕ ਹੁੰਦਾ, ਆਈ ਨਹੀਂ ਜੀਤ ਮਾਰ ਨਹੀਂ, ਕਾਹਨੂੰ ਮਾਰਨੀ ਕਾਹਨੂੰ। ਇਹ ਐਡਾ ਬੇਸ਼ਰਮ ਬੰਦਾ ਨਹੀਂ, ਐਡਾ ਬੇਸ਼ਰਮ ਬੰਦਾ ਉੱਠਦਾ ਨਹੀਂ ਹੈਗਾ। ਜੱਡੀ ਸ਼ਰਮ ਹੈ ਨਾ, ਐਡਾ ਨੱਕ ਵਾਲਾ, ਮੈਨੂੰ ਬੂਟ ਲਿਆ ਦੇ ਨਾਲ ਸ਼ਾਲ ਆ ਲਈ ਫਿਰ ਲੰਡਾ ਜਿਹਾ ਸਟਾਲ। ਸ਼ਰਮ ਦਾ ਘਾਟਾ ਚੌਰੇ ਨੂੰ।
ਕੀ ਆ ਚਾਹ?
ਚਾਹ ਪੀ ਲੈ, ਪੀ ਲੈ।
ਲੈ ਲਿਆ ਪੀ ਜਾ, ਗਰਮੀ ਬੜੀ ਹੈਗੀ।
ਠੰਡੀ ਕਰਕੇ ਪੀ ਲਈ, ਠੰਡੀ ਤਾਂ ਹੋਈ ਪਈ ਹੈਗੀ। ਮੈਂ ਤਾਂ ਨਿੱਘੀ ਜਿਹੀ ਲਿਆਂਦੀ ਹੈਗੀ, ਮੈਂ ਕਿਹਾ ਪੀਣ ਵਾਲੀ ਆ, ਚੱਲ ਪੀ ਲਓ। ਮੈਂ ਤਾਂ ਇਹ ਕਹਿੰਦੀ ਸੀ, ਮੈਂ ਕਿਹਾ ਆਪਣੇ ਜਵਾਕ ਜੇ ਨੂੰ ਉਹ ਕੁੜੀ ਕੋਲੇ ਨਾ ਭੇਜ ਦੇਗੀ।
ਹਾਂਜੀ। ਤੇ ਉਹ ਕੁੜੀ ਕੋਲੇ ਕੀ ਆ?
ਕੋਈ ਦੇਖਭਾਲ ਕੇ ਰਿਸ਼ਤੇ ਕਰਾ ਦੇਣਗੇ।
ਉਹ ਕਿੱਥੋਂ ਰਿਸ਼ਤਾ ਕਰਾ ਦੇਣ? ਉਹਨਾਂ ਦਾ ਅੱਧਾ ਪਿੰਡ ਛੜਿਆਂ ਦਾ ਫਿਰਦਾ, ਉਹ ਆਪਦੇ ਪਿੰਡ 'ਚ ਹੀ ਨਾ ਕਰਾ ਦੇਣ ਫਿਰ ਉਹ।
ਕਮਲੀਆਂ ਗੱਲਾਂ ਕਰਦਾ, ਉਹ ਛੜਿਆਂ ਨੂੰ ਥੋੜੀ ਕਰਵਾਉਂਦੇ ਨੇ, ਆਪਦੇ ਨੂੰ ਤਾਂ ਕਰਵਾ ਦੇਣਗੇ ਰਿਸ਼ਤੇਦਾਰ ਨੂੰ। ਕੋਈ ਪ੍ਰਾਹੁਣੇ ਦੇ ਨਿਗਾਹ 'ਚ ਹੁੰਦੀ ਆ ਕੁੜੀ,
ਉਹ ਤੈਨੂੰ ਤਾਂ ਐ ਵੀ ਆਪਾਂ ਉਹਨਾਂ ਦਾ ਸਾਕ ਕਰਾਤਾ, ਉਹ ਆਪਣੇ ਮੁੰਡੇ ਦਾ ਕਰਾਦਾ, ਐ ਅਗਲਾ ਕੌਣ ਸੋਚਦਾ ਹੁੰਦਾਗਾ।
ਕਰਾ ਦਿੰਦੇ ਹੁੰਦੇ ਲਾਲਚ ਨੂੰ, ਆਪਾਂ ਕੁਛ ਦੇਵਾਂਗੇ ਹੀ ਕੋਈ ਦੋ ਛਿੱਲੜ।
ਦੇਖ ਲੈ ਆਪਦੀ ਮਰਜ਼ੀ ਕਰ, ਮੈਂ ਤਾਂ ਕੁਛ ਨਹੀਂ ਕਹਿੰਦਾਗਾ।
ਮੈਂ ਤਾਂ ਇਹ ਕਹਿੰਦੀ ਆ ਵੀ ਇਹਨੂੰ ਆਪਾਂ ਭੇਜ ਕੇ ਦੇਖ ਲੈਣੇ, ਨਾਲੇ ਤਾਂ ਪਿੰਡ ਦਾ ਭੇਤ ਆ ਜਾਂਦਾ, ਨਾਲੇ ਘਰ ਦਾ ਭੇਤ ਆ ਜਾਂਦਾ ਵੀ ਉੱਥੋਂ ਦੇ ਹੈ ਕਹੇ ਜੇ ਬੰਦੇ ਕਹੇ ਜੇ ਨੇਗੇ, ਤੇ ਜੇ ਚੰਗੇ ਹੋਏ ਤਾਂ ਮੁੰਡੇ ਨੂੰ ਆਪੇ ਰਿਸ਼ਤਾ ਕਰਾ ਦੇਣਗੇ।
ਉਹ ਵਰਤ ਵਰਤੇਵਾ ਤਾਂ ਰਿਉਂਦ ਵਾਲਿਆਂ ਦਾ ਠੀਕ ਠਾਕ ਹੀ ਆ।
ਅਰੇ ਆਉਂਦ ਖੁਰਦ ਵਾਲੇ ਤਾਂ ਬਹੁਤ ਵਧੀਆ ਨੇਗੇ, ਠੀਕ ਹੈ ਨਾ? ਸਾਰੇ ਤਾਂ ਨੀ ਇੱਕੋ ਜਿਹੇ ਹੁੰਦੇ, ਜੇ ਦੂਜੇ ਹਾਂ
ਉਹ ਰਿਉਂਦਾ ਵੀ ਦੋ ਆ ਨਾ, ਪਰਲੀ ਰਿਉਂਦ ਵਾਲਿਆਂ ਦਾ ਤਾਂ ਠੀਕ ਠਾਕ ਹੀ ਆ। ਕੁਰਲੀ ਆ ਕਿ ਪਰਲੀ ਆਪਣੀ ਕੁੜੀ, ਪਤਾ ਨਹੀਂ ਮੈਨੂੰ ਤਾਂ ਇਹ ਭੁੱਲ ਗਿਆ।
ਰਿਉਂਦ ਖੁਰਦ ਕਹਿੰਦੇ ਨੇਗੇ।
ਇਸ਼ੇ ਖੁਰਦ ਖੁਰਦ ਉਹ ਤਾਂ ਠੀਕ ਆ, ਉਹ ਠੀਕ ਆ।
ਹੋਰ ਹੁਣ ਮੇਰੇ ਕੋਲ ਕਿਹੜਾ ਲਿਖਿਆ ਪਿਆਗਾ ਵੀ ਕਿਹੜੀ ਉਰਾ ਕਿਹੜੀ ਪਰਾ।
ਕਿੱਧਰ ਗਿਆ ਮੁੰਡਾ? ਮਾਰ ਲਾ ਬੋਲ ਉਹਨੂੰ।
ਬੇ ਹੈਪੀ, ਉਰੇ ਆ।
ਹਾਂ ਬੇਬੇ।
ਬੇ ਬੈਠ।
ਉਹ ਕੋਈ ਕੱਪੜਾ ਲੀੜਾ ਪਾ ਕਹਿੰਦੇ ਡਲੀ ਵਰਗਾ ਨਿਕਲਿਆ ਫਿਰਦਾ, ਠੰਡ ਲੱਗ ਜੂ।
ਓਏ ਮੇਰੇ ਦੋ ਦੋ ਪਾਏ ਹੋਏ ਨੇ, ਮੈਨੂੰ ਨਹੀਂ ਲੱਗਦੀ ਠੰਡ ਠੁੰਡ। ਬਾਪੂ
ਚੱਲ ਚੰਗਾ, ਜੇ ਤੇਰੇ ਦੋ ਪਾਏ ਨੇ ਤਾਂ ਨਹੀਂ ਲੱਗਦੀ ਠੰਡ, ਤਾਂ ਐ ਕਰ ਝੋਲੇ ਚ ਪਾ ਕੱਪੜੇ ਤੇ ਤੇਰੀ ਭੈਣ ਕੋਲੇ ਵਗ ਜਾ ਰਿਉਂਦ ਖੁਰਦ।
ਰਿਆਂ ਦਾ ਐ ਕਰੀ ਮੋਟਰਸਾਈਕਲ ਨਾ ਲੈ ਕੇ ਜਾਈ, ਬੱਸ ਤੇ ਜਾਈ, ਧੁੰਦਾਂ ਬਹੁਤਾ, ਕੋਈ ਵਿੱਚ ਮੋਟਰਸਾਈਕਲ ਮਾਰੂਗਾ।
ਕੋਈ ਨਾ ਜਾਇਆ ਹੁਣ ਕਦੋਂ, ਕੋਈ ਚੱਕਰ ਨਹੀਂ।
ਮੈਂ ਅੱਡੇ ਤੇ ਚੜਾਇਆ ਹੋਣਾ ਤੈਨੂੰ।
ਬੇ ਅੱਜ ਹੀ ਜਾਣਾ ਹੈ, ਅੱਜ ਜਾਣਾ ਅੱਜ।
ਠੀਕ ਆ ਬੇਬੇ, ਤੂੰ ਮੇਰੇ ਕੱਪੜੇ ਪਾ ਦੇ ਫਿਰ।
ਤੇਰੇ ਝੋਲੇ 'ਚ ਮੈਂ ਪਾਉਣੀ ਆ ਕੱਪੜੇ ਤੇ ਰਹੀ ਸਿਆਣਾ ਬਣ ਕੇ ਰਹੀ, ਤੇ ਨਾਲੇ ਤੇਰੀ ਭੈਣ ਨੂੰ ਕਹਿ ਦੀ ਕਿ ਮੇਰਾ ਕੋਈ ਰਿਸ਼ਤਾ ਹੀ ਕਰਾ ਦੇਣਾ, ਜੀਜੇ ਨੂੰ ਕਹਿ ਦੀ, ਉਹਦੇ ਹੱਥ 'ਚ ਬਹੁਤ ਹੋਣਗੇ, ਸਿਆਣਾ ਬੰਦਾ ਸਮਝਦਾਰ ਆ ਉਹ।
ਕੋਈ ਨਾ। ਕੋਈ ਨਾ ਬੇਬੇ, ਮੈਨੂੰ ਫੁੱਲਾਂ ਵਾਲੇ ਉਹ ਚ ਪਾ ਦੇ ਲਫਾ ਝੋਲੇ ਚ।
ਝੋਲੇ 'ਚ ਹੀ ਪਾਵਾਂ।
ਮੈਂ ਵੀ ਜੈਲਦਾਰ ਹਾਂ।
ਪੁੱਤ ਜੈਲਦਾਰ ਵੱਜਦੇ ਆ, ਮਾੜੀ ਧੀੜੀ ਗੱਲ ਐ ਕੋਈ?
ਹਾਂ।
ਲਾਣਾ ਤਾਂ ਜੈਲਦਾਰਾਂ ਦੇ ਹੀ ਵੱਜਦਾ, ਕੀ ਹੋ ਗਿਆ ਜੇ ਹੁਣ ਗਰੀਬੀ ਆ ਗਈ। ਚੱਲ
ਕੋਈ ਨਾ।
ਪਾ ਦੇ ਕੱਪੜੇ ਦੇ।
ਚੱਲ ਪਾਵਾਂ ਕੱਪੜੇ।
ਆ ਜਾ ਬੇਬੇ।
ਉੱਥੇ ਦੱਸ ਕੌਣ ਇਹਨੂੰ ਸਾਕ ਕਰਾ ਦੂਗਾ? ਬੁੜੀਆਂ ਦੇ ਵੀ ਗਿੱਚੀ ਪਿੱਛੇ ਮੱਤ ਉਹੀ ਬਸ।
ਓਏ ਅਸੀਂ ਬੈਲੀਆਂ ਨੇ ਬੈਲ ਕਮਾਉਣੇ ਨੀ।
ਓਏ ਓਏ, ਇਹਨੇ ਤਾਂ ਨਾ ਧਰਮ ਦਾ ਨਜ਼ਾਰਾ ਹੀ ਦੇ ਤੇ ਓਏ। ਬਣਦੀ ਹੈ ਗੱਲ।
ਬਹੁਤ ਜ਼ਿਆਦਾ।
ਇਹ ਤਾਂ ਫਿਰ ਅਈ ਆ ਆਪਾਂ ਦਾ ਸਿੱਧਾ ਜਮਾਈ ਹੋ ਜਾ। ਦੇਖੀ ਕਿਤੇ ਇਹਨੂੰ ਫਿਰ ਕੀ ਕਰਾਂ, ਘੁੱਟ ਲਾ ਲਈਏ।
ਲਾਉਣੇ ਪੱਗ ਲਾਵਾਂਗੇ ਯਾਰ।
ਚੱਲ ਟਿਕਾਣੇ ਜੇ ਤੇ ਬਹਿ ਜਾਈਏ ਮਾੜੇ ਸਿੱਧੇ ਹੀ ਆਪਾਂ ਤੁਰਦੇ ਤਾਂ ਜਮਾਂ ਸਿੱਧਾ ਆ।
ਮੈਂ ਜਮਾ ਸਿੱਧੇ,
ਮੈਂ ਤਾਂ ਨਹੀਂ ਹਿਲਦਾ, ਤੂੰ ਨਾ ਹਿੱਲ ਜੀ।
ਕੋਈ ਚੱਕਰ ਹੀ ਨਹੀਂ।
ਦੇਖੀ, ਉਹ ਨਹੀਂ ਨਹੀਂ, ਜਾ ਇੱਕ ਮਿੰਟ। ਖੜ
ਉਹ ਸੁਣਦੀ ਨਹੀਂ ਕਿੱਥੇ ਐ?
ਐ ਪੋਲੇ ਪੋਲੇ ਪੈ ਧਰ ਲੈ। ਆ ਨਾ ਟੁੱਟ ਜੇ, ਇਹਦੇ ਬਿਨਾਂ ਤਾਂ ਫਿਰ ਜਮਾਂ ਟੈਟ।
ਤੜਕਾ ਨਹੀਂ ਲੰਘਣਾ ਆਪਣਾ।
ਲੈ ਆ ਫੇਰ ਆ ਗਿਆ ਕੰਜਰ ਟੱਕ ਕੇ ਇਹਦੇ ਨਾਲ। ਇਹਨੂੰ ਸ਼ਰਮ ਨਹੀਂ, ਅੱਜ ਆਉਣ ਦੇ ਇਹਨੂੰ, ਮੈਂ ਤੇ ਨਹੀਂ ਇਹਨੂੰ ਪਤਾ। ਮੈਂ ਤਾਂ ਕਹਿੰਦੀ ਹਾਂ, ਕੀ ਕਹਿਣਾ ਕੀ ਕਹਿਣਾ, ਲੋਕ ਕਹਿਣਗੇ ਹੈ ਵੀ ਆਪਦੇ ਬੰਦੇ ਨੂੰ ਮਾਰਦੀ ਹੈ, ਕੁੱਟਦੀ ਹੈ, ਪਰ ਨਾ ਇਹਨੂੰ ਸ਼ਰਮ ਨਹੀਂ ਹੈਗੀ। ਆ ਜਾਂਦੇ, ਦੁਖੀ ਕਰ ਲਿਆ ਬੰਦੇ ਨੇ। ਜੇ ਘਰ ਛੱਡ ਕੇ ਜਾਂਦੀ ਹਾਂ ਤਾਂ ਔਖਾ, ਜੇ ਕੰਜਰ ਦੇ ਰਹਿੰਦੀ ਹਾਂ ਤਾਂ ਔਖਾ, ਕਰਾਂ ਤਾਂ ਕੀ ਕਰਾਂ? ਆ ਜਾ ਆ ਜਾ।
ਉਹ ਸਿੱਧਾ ਤੁਰ, ਭਰਜਾਈ ਆਉਂਦੀ ਆ।
ਕਿੱਧਰ ਨੂੰ ਖੜਾ ਕੱਟਿਆ ਮੂੰਹ ਤੇ ਅੱਜ ਤਾਂ ਸੌਂ ਲੱਗ ਰੋਜ਼ ਘਰ ਵੜਨ ਨਹੀਂ ਦਿੰਦੀ ਮੈਂ।
ਉਹ ਤੂੰ ਚੰਗਾ ਘਰ ਕੀ ਦਾ
ਤੂੰ ਰੋਜ਼ ਕਹਿੰਦਾ ਮੈਂ ਮੇਰਾ
ਉਹ ਸਾਲੇ
ਉਹ ਖੜ ਜਾ ਇੱਕ ਮਿੰਟ, ਪਾ ਤਾਂ ਲੈਣ ਦੇ ਟੈਟਾ।
ਚੰਗਾ ਫਿਰ ਆ ਇੱਧਰ ਇੱਧਰ ਆ, ਇੱਧਰ ਆ, ਇੱਧਰ ਆ। ਮੈਂ ਤਾਂ ਕਹਿੰਦੀ ਸੀ ਕੁਛ ਕਹਿਣਾ। ਹਾਏ ਇੱਧਰ ਮੈਂ ਇੱਥੇ ਵੇ ਭਰਾਵਾ, ਤੂੰ ਤਾਂ ਮਾੜੀ ਮੋਟੀ ਸ਼ਰਮ ਕਰ ਲਿਆ ਕਰ।
ਸਾਜੋ ਓਏ ਓਏ।
ਉਹ ਮੈਂ ਕਾਹਨੂੰ ਪੀਤੇ ਆ, ਇਹਨੂੰ ਛੱਡਣ ਆਇਆ, ਇਹ ਡਿੱਗਿਆ ਪਿਆ ਸੀ।
ਹਾਂ, ਤੂੰ ਤਾਂ ਜਮੀ ਸੋਫੀ ਆ ਹਨਾ, ਆਪ ਤਾਂ ਤੂੰ ਮਲੰਗ ਹੈਗਾ, ਇਹਨੂੰ ਵੀ ਕਰਤਾ ਇਹ ਜਾ।
ਨਾ ਮੈਂ ਨਹੀਂ ਪੀਤੀ ਪੁੱਤੀ, ਦੇਖ ਮੈਂ ਦੇਖ ਆ ਦੇਖ ਜਮਾ ਸਹੀ ਤੁਰਦਾ, ਦੇਖ ਇੱਧਰ ਆ ਦੇਖ।
ਪੀਤੀ ਪੁੱਤੀ ਹੈਗੀ ਬੜਾ ਪੈਸਾ ਮੁੱਦਾ ਕੰਜਰਾ। ਮੈਨੂੰ ਇਹ ਦੱਸ ਵੇ।
ਉਹ ਭਾਏ ਜੋ ਡਿੱਗ ਪਏ ਸੀ, ਕਿਸੇ ਨੇ ਦੇਖਿਆ ਤਾਂ ਨਹੀਂ ਯਾਰ? ਨਾ ਸਹੀ ਆ, ਸਹੀ ਆ, ਸਹੀ ਆ ਜਮਾ। ਆਪਾਂ ਡਿੱਗਣ ਵਾਲੇ ਆ ਕਿਤੇ।
ਤੂੰ ਰੋਜ਼ ਪੀ ਲੈਣਾ, ਰੋਜ਼ ਪੀ ਲੈਣਾ, ਸ਼ਰਮ ਕਰ ਲੈ ਮਾੜੀ ਮੋਟੀ।
ਕੀ ਹੈ? ਉਹ ਨਹੀਂ ਪੀਂਦੇ।
ਨਹੀਂ ਪੀਂਦਾ, ਨਹੀਂ ਪੀਂਦਾ। ਇਹਨੂੰ ਆਪਣੀ ਮਾਂ ਨੂੰ ਨਾਲ ਲੈ ਕੇ ਪੈ ਗਿਆ ਹਨਾ। ਤੈਨੂੰ ਇਹ ਖਾਣ ਨੂੰ ਦਊਗੀ? ਇਧਰ ਤਾਂ ਭੂਤ ਪੀ ਲਿਆ ਕਰ। ਸ਼ਰਮ ਦਾ ਘਾਟਾ। ਰੋਜ਼ ਕਹਿ ਦੂੰ ਅੱਜ ਨਹੀਂ ਮੈਂ ਪੀਂਦਾ, ਅੱਜ ਨਹੀਂ ਮੈਂ ਪੀਂਦਾ, ਹੱਥ ਨੇ ਪੀ ਕੇ ਆ ਜਾਊਗਾ। ਮੈਂ ਤਾਂ ਕਰਦੀ ਹਾਂ ਮੇਰੀ ਮਾਸੀ ਨੂੰ ਫੋਨ, ਆਈ ਨਹੀਂ ਠੀਕ ਆਉਂਦਾ ਹੈਗਾ। ਕਰਾਂ ਫੋਨ। ਹੋ ਆ ਗਿਆ ਮੇਰੇ ਜੈਲਦਾਰ ਭਾਈ,
ਆਹ ਕੌਣ ਆ ਓਏ, ਦਿਨ ਖੜੀ ਡੱਕਿਆ ਫਿਰਦਾ?
ਆ ਗਿਆ ਮੇਰੇ ਜੈਲਦਾਰ।
ਠੀਕ ਆ ਭੈਣੇ?
ਕਿਵੇਂ? ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਹੈ ਤੂੰ?
ਵਧੀਆ ਮੈਂ, ਤੁਸੀਂ ਦੱਸੋ?
ਲੈ ਮੈਂ ਤੈਨੂੰ ਕਿੰਨੇ ਦਿਨਾਂ ਡਿੱਗਦੀ ਸੀਗੀ। ਤੂੰ ਨਾ ਮੈਨੂੰ ਦੱਸ, ਆਇਆ ਕਿਉਂ ਨਹੀਂ ਹੈਗਾ?
ਉਹ ਭੈਣੇ, ਮੈਂ ਜੈਲਦਾਰ ਹੁੰਨਾ, ਤੈਨੂੰ ਪਤਾ ਹੀ ਆ, ਇੱਧਰ ਉੱਧਰ ਕੰਮਾਂ 'ਚ ਰਹਿੰਦੇ ਆਗੇ।
ਚੱਲ ਤੇ ਛੱਡ, ਮਾਸੀ ਕਿਵੇਂ ਆ?
ਮਾਸੀ ਠੀਕ ਐ।
ਤੇ ਉਹ ਮਾਸੜ ਦੇ ਗੋਡੇ ਜੀ ਦੁਖਦੇ ਸੀ, ਮਾਸੀ ਦੱਸਦੀ ਸੀ ਮੈਨੂੰ।
ਉਹ ਦੁਖਦੇ ਸੀਗੇ, ਦਵਾਈ ਲੈ ਲਈ ਜਾਂਦਾ, ਪੈ ਜੂਗਾ ਫਰਕ ਆਪੇ।
ਚਲ ਆ ਜਾ, ਤੈਨੂੰ ਚਾਹ ਬਣਾ ਕੇ ਦੇਵਾਂ।
ਤੇ ਪ੍ਰਾਹੁਣਾ ਜੀ ਨਹੀਂ ਦਿਖਦੇ ਆਪਣੇ?
ਪ੍ਰਾਹੁਣਾ ਜੀ ਨੂੰ ਗਾਹਾਂ ਪਟਵਾਰੀ ਲੱਗਿਆ ਹੈ। ਪ੍ਰਾਹੁਣਾ ਜੀ ਆਇਆ ਕਾ ਮਲੰਗ ਨਹੀਂ ਦੀਂਦਾ, ਦਿਨ ਤੇ ਦੁਪਹਿਰ ਟੱਕ ਲੈਂਦਾ।
ਕਿਵੇਂ? ਅੱਛਾ,
ਹੋਰ ਮੈਂ ਤਾਂ ਮਾਸੀ ਨੂੰ ਫੋਨ ਕਰਨਾ ਸੀ ਅੱਜ,
ਤੇ ਗਲਤ ਗੱਲ ਐ ਇਹਦੇ ਵਾਸਤੇ ਫਿਰ।
ਪਰ ਮੈਨੂੰ ਨਾ ਤੇਰੇ ਤੇ ਪੂਰਾ ਭਰੋਸਾ, ਮੇਰਾ ਭਾਈ ਜੈਲਦਾਰ ਹੈ ਨਾ, ਤੂੰ ਉਹਨੂੰ ਸਿੱਧਾ ਕਰਕੇ ਜਾਵਾਂਗਾ।
ਜੈਲਦਾਰ ਹੁੰਨੇ ਆ, ਸਾਡਾ ਰੋਬ ਦੇਖਿਆ ਨਹੀਂ ਇਹਨੇ ਭੈਣੇ।
ਫਿਰ ਉਹਨੂੰ ਦਿਖਾ ਦੀ। ਚਲ ਅੱਜ ਤਾਂ ਪਿਆ ਰਹਿੰਦੇ, ਕੱਲ ਨੂੰ ਜਦੋਂ ਪੀਊਗਾ ਨਾ, ਠੀਕ ਆ, ਚੱਕ ਦੀ ਫੱਟੇ ਹੈ ਨਾ।
ਹਾਂ, ਕੋਈ ਨਾ, ਇਹਦੀ ਤਾਂ ਮੈਂ ਬਣਾਉਣਾ ਬੱਦਰੀ ਇਹਦੀ।
ਹਾਂ, ਫਿਰ ਮੈਂ ਵੀ ਕਹੂੰ ਮੈਂ ਜੈਲਦਾਰਾਂ ਦੀ ਕੁੜੀ ਆ।
ਹਾਂ, ਐਵੇਂ ਕਿਵੇਂ ਸਾਡੀ ਧੀ ਨੂੰ ਔਖਾ ਕਰੂਗਾ ਕੋਈ।
ਆ ਜਾ ਫਿਰ। ਹਾਂ
ਸਾਲਾ ਦਿਨ ਜਾ ਬਾਲੇ ਚੜ ਗਿਆ ਯਾਰ। ਰਾਤ ਵੀ ਨਹੀਂ ਯਾਰ ਪਤਾ ਲੱਗਿਆ ਵੀ ਕਿੱਥੇ ਪਏ ਆ। ਹੈਂ, ਛੱਡ ਕੇ ਕਿਹੜਾ ਗਿਆ ਸੀ ਮੈਨੂੰ? ਰਾਤ ਵੀ ਮਿੱਤਰਾ ਫਿਰ ਜਲੂਸ ਜਿਹਾ ਬਾਹਵਾ ਹੀ ਨਿਕਲਿਆ ਜਿਹੜਾ ਵਿਹੜੇ ਜਿਹੇ 'ਚ ਹੀ ਬੈਠੇ ਆ। ਇੱਕ ਤਾਂ ਸਾਲਾ ਬਾਹਲੀ ਵਾਰੀ ਜੀ ਕਰਿਆ ਵੀ ਇਹਨੂੰ ਨਾ ਪੀਆ ਕਰੀ। 4 ਕੁ ਵਜੇ ਨਾ ਸਾਲੇ ਕੀੜੇ ਜੀ ਉੱਠਣ ਲੱਗ ਜਾਂਦੇ ਆ। ਐਂ ਕਰ, ਇਹਨੂੰ ਤਾਂ ਰੱਖ ਦਿੰਦੇ ਪਰਾਂ, ਉਹਨੂੰ ਮਨਾਉਣੇ ਆ, ਦੇਖਦੇ ਆ ਕੀ ਕਹਿੰਦੀ ਹੈ। ਇਹਦੇ ਚ ਪਾ ਕੇ ਰੱਖ ਦੇ। ਹੈਂ, ਸੁਣਦੀ ਨਹੀਂ? ਕਿੱਥੇ ਐ? ਉਹ ਚਾਹ ਲਿਆ ਦੋ।
ਹਾਂ, ਦੱਸ ਕੀ ਕਹਿਣਾ?
ਉਹ ਯਾਰ ਤੂੰ ਉਰੇ ਬੈਠ।
ਪਰਾਂ ਮਰ ਤੂੰ।
ਉਹ ਮੈਂ ਤੂੰ ਉਰੇ ਮੇਰੀ ਗੱਲ ਤਾਂ।
ਚੱਲ ਚੱਲ, ਹੱਥ ਨਾ ਲਾਈ ਮੈਨੂੰ, ਸ਼ਰਾਬੀ ਕਿਸੇ ਥਾਂ ਦਾ, ਮਸ਼ਕ ਮਾਰਦੀ ਆ ਜੈ ਵੱਡੇ ਚੋਂ।
ਓਏ ਹੁਣ ਨਹੀਂ ਮਾਰਦੀ, ਤੂੰ ਰਾ ਮੇਰੀ।
ਪਰਾਂ ਹਟ, ਮੈਂ ਨਹੀਂ ਤੇਰੇ ਕੋਲ ਆਉਂਦੀ। ਹਾਂ
ਉਹ ਤੂੰ ਮੈਂ ਕਿਹਾ ਉਰਾ ਇੱਕ ਮਿੰਟ, ਓਏ ਤੂੰ ਮੇਰੀ ਗੱਲ ਸੁਣ। ਓਏ ਉਰੇ
ਮੈਂ ਤਾਂ ਜਰਾ ਨਾ ਨੂੰ ਲਿਆ ਕਰ।
ਉਹ ਕੋਈ ਗੱਲ ਨਹੀਂ, ਅੱਜ ਨਾ ਲਾਂਗੇ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹ ਯਾਰ ਨਾ ਰਾਤ ਪਤਾ ਹੀ ਨਹੀਂ ਲੱਗਿਆ।
ਹਾਂ,
ਉਹ ਮੈਂ ਤਾਂ ਕਾਹਨੂੰ ਪੀਂਦਾ ਸੀ, ਠੀਕ ਹੈ, ਮੈਨੂੰ ਨਾ ਧੱਕੇ ਜੇ ਨਾਲ ਹੀ ਪਿਆਤੀ। ਮੇਰੀ ਸੁਣ, ਮੈਂ ਨਹਾਉਣਾ, ਫਿਰ ਤੈਨੂੰ ਬਾਜ਼ਾਰ ਲੈ ਕੇ ਚੱਲਦਾ, ਦੱਸ ਕੀ ਲੈਣਾ ਹੈ?
ਲੋੜ ਨਹੀਂ ਮੈਨੂੰ ਤਾਂ ਤੇਰੇ ਬਾਜ਼ਾਰ ਦੀ। ਬਾਜ਼ਾਰ ਲੈ ਕੇ ਜਾਣਾ ਆਖੇ ਮੈਂ ਤੇ ਧੱਕੇ ਨਾਲ ਫੜਾਤੀ ਨਾ, ਮੈਨੂੰ ਤਾਂ ਕਿਸੇ ਨੇ ਧੱਕੇ ਨਾਲ ਇੱਥੇ ਚਾਹ ਫੜਾਈ ਨਹੀਂ ਹੈਗੀ, ਤੈਨੂੰ ਦਾਰੂ ਫੜਾਉਂਦੇ ਨੇ ਲੋਕ।
ਓਹੋ ਓਹੋ, ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ। ਲੈ ਫਿਰ ਅੱਜ ਨਾ ਮੈਂ ਬਾਹਰ ਹੀ ਨਹੀਂ ਜਾਣਾ, ਮੈਂ ਘਰ ਦੇ ਕੰਮ ਕੁੰਮ ਇੱਥੇ ਕਰੀ ਜਾਊਂਗਾ। ਹੁਣੀ ਮੈਂ ਪੱਠੇ ਵੱਢ ਲਿਆਉਂਗਾ, ਸ਼ਾਮ ਨੂੰ ਮੈਂ ਖੇਤ ਜਾਂਦਾ। ਲੈ ਚਾਹ ਲੈ ਕੇ ਆ, ਸ਼ਾਬਾਸ਼।
ਪੱਠੇ ਵੱਢ ਲੇਗਾ, ਤੇਰਾ ਐ ਨਹੀਂ ਪਤਾ ਪੱਠੇ ਲੈਣ ਗਿਆ ਨਾ, ਉਹ ਜੱਗੀ ਮਲੰਗ ਆਇਆ ਸੀ ਰਾਤ ਨੂੰ ਛੱਡਣਾ, ਠੀਕ ਹੈ, ਉਹਦੇ ਕੋਲ ਫੇਰ ਡੱਫ ਲੇਗਾ ਜਾ ਕੇ।
ਓਏ ਉਹ ਤਾਂ ਓਏ ਉਹਨੇ ਥੋੜਾ ਮੈਨੂੰ ਪਿਆਈ ਸੀ।
ਹਾਂ ਹੋਰ ਆਪਦੇ ਆਪ ਹੀ ਤੇਰੇ ਮੂੰਹ ਨੂੰ ਲੱਗ ਗਿਆ ਕਿ
ਉਹ ਕਾਂ ਨੂੰ ਯਾਰ ਆਪਣੇ ਦੂਜੀ ਮੋਟਰ ਵਾਲੇ ਕਾਲੇ ਜਗਸੀਰ ਵਰਗੇ ਬੈਠੇ ਸੀ, ਉਹਨਾਂ ਨੇ ਪਿਆ ਦਿੱਤੀ। ਲੈ ਤੂੰ ਐਂ ਕਰ।
ਨਾ। ਮੈਨੂੰ ਐ ਦੱਸ, ਦਾਰੂ ਤਾਂ ਉਹਨਾਂ ਦੀ ਸੀ, ਮੂੰਹ ਤਾਂ ਤੇਰਾ ਸੀ।
ਹਾਂ, ਮੈਂ ਬੋਤਲ ਡੇਗਤੀ, ਤੜਕੇ ਉੱਠਣ ਸਾਰ ਮੈਂ ਡੇਗਤੀ।
ਦੇਖਤੀ ਸਭ ਦੇਖੀ ਜਾਣੀ ਤੇਰੀ ਚੱਲ ਆ ਲੋਈ ਚ ਲੁਕੋਈ ਬੈਠੀ।
ਹਾਂ, ਹੁਣ ਨਹੀਂ ਮੈਂ ਪੀਂਦਾ। ਹਾਂ, ਉਹ ਨਾ ਨਾ, ਲੈ ਇਹਦੇ ਚ ਕੀ ਆ? ਆ ਦੇਖ, ਹੈ ਨਹੀਂ, ਆ ਦੇਖ, ਆ ਲੈ, ਆ ਲੈ।
ਇਹ ਆ ਤੇਰੀ ਆ ਲੱਗਦੀ ਤੇਰੀ ਹਨਾ, ਆ ਤੇਰੀ ਮਾਸੀ ਹੈ, ਆ ਕੀ ਹੈ?
ਓਏ ਉਹ ਇਹ ਤਾਂ ਐਂ ਆ ਨਾ, ਫਿਰ ਉਹਨਾਂ ਦੇ ਤਾਂ ਕੰਮ ਆ ਜੂਗੀ। ਇਹਨਾਂ ਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਕਰ ਦੇ।
ਮੈਂ ਤਾਂ ਹੱਥ ਵੀ ਨੀ ਲਾਉਂਦੀ, ਦੂਰ ਕਰ ਇਹਨੂੰ ਨਜ਼ਰਾਂ ਤੋਂ, ਇਹਦੇ ਨੂੰ ਵੱਡਾ ਨਗੌਰੀ।
ਓਹੋ, ਚੱਲ ਤੂੰ ਮੇਰੀ ਸੁਣ, ਐਂ ਕਰ, ਚਾਹ ਲਿਆ, ਆਪਾਂ ਪੀਨੇ ਆ, ਫਿਰ ਤਿਆਰ ਹੋ ਜਾ।
ਮੈਂ ਤਾਂ ਝੁਲਸ ਲਈ, ਹੁਣ ਤੂੰ ਝੁਲਸ ਲੈ, ਤੇਰਾ ਸਿਆਪਾ ਕਰ ਦਿੰਦੀ ਆ, ਬਣਾ ਦਿੰਦੀ ਆ ਕੰਜਰੋ ਜੀ ਆਇਆ ਕਰਦਾ ਨਾ ਤੇਰਾ ਐਸੇ ਕਰਦਾ ਉੱਤਾ ਬੱਤਾ ਭੰਨ ਨਾ।
ਜਾ। ਬੋਲੀ ਜੇ ਕੌਣ ਜਾਂਦਾ ਸੀ? ਭੰਨ ਲੈ, ਭੰਨ ਲੈ। ਬਹੁਤ ਤਪੀ ਫਿਰਦੀ ਆ ਸਾਲੀ, ਇਹ ਤਾਂ ਨਹੀਂ ਮੰਨਣੀ।
ਲੈ ਲੈ ਝੁਲਸ ਲੈ, ਲੈ ਫੜ ਗਰਮ ਗਰਮ ਲਾ ਲਾ ਤੇਰੇ ਹੱਥਾਂ ਨੂੰ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਬਾਜਾਂ ਆਈਆਂ ਕਿਹਦੀਆਂ ਆਈਆਂ ਜਾਂਦੀਆਂ, ਕੌਣ ਨੇ?
ਬੇ ਤੂੰ ਇੰਨਾ ਸੁਣ ਹੋ ਰਿਹਾ, ਚਾਹ ਦਾ ਗਲਾਸ ਗਰਮ ਹੈ, ਤੈਨੂੰ ਗਰਮ ਦਾ ਵੀ ਨਹੀਂ ਪਤਾ ਲੱਗਦਾ।
ਉਹ ਤੱਤਾ ਸੀਗਾ, ਤੱਤਾ ਸੀ।
ਤੱਤਾ ਸੀਗਾ, ਸੌਣ ਲੱਗੇ ਤਪੀ ਪਈਆਂ।
ਹਾਂ,
ਸੁਣ ਲੈ ਮੇਰੀ ਗੱਲ, ਜੇ ਤੂੰ ਅੱਜ ਪੀ ਕੇ ਆਇਆ ਨਾ ਮੈਂ ਭੱਗ ਜਾਊਂਗੀ।
ਉਹ ਤੂੰ ਹਾਂ, ਉਹ ਲੈ ਆਪਾਂ ਪੀਣੀ ਥੋੜਾ, ਨਹੀਂ ਪੀਂਦਾ। ਤੂੰ ਮੇਰੀ ਸੁਣ, ਐਂ ਕਰ, ਉਹ ਬੋਲੀ ਜੇ ਕੌਣ ਜਾਂਦਾ ਸੀ? ਕੌਣ ਆ ਰਿਹਾ ਤੇਰਾ ਹੈ? ਕੌਣ ਆ ਰਿਹਾ ਸੀ?
ਜੈਲਦਾਰ ਹੈ
ਅੱਛਾ ਜਲਦਾ, ਲੈ ਉਹ ਕਿੱਥੇ, ਬੁਲਾ ਕੇ ਮੈਨੂੰ
ਬੇ ਜੈਲਦਾਰ,
ਆ ਜਾ।
ਉਰੇ ਆਵੇ, ਆ ਤੇਰਾ ਜੀਜਾ ਛੱਡ ਸਾਦਾ ਤੈਨੂੰ।
ਉਹ ਕੀ ਹਾਲ ਨੇ ਪ੍ਰਾਹੁਣਾ ਸਾਹਿਬ?
ਉਹ ਠੀਕ ਹੈ, ਕਿਵੇਂ ਐ?
ਵਧੀਆ ਵਧੀਆ।
ਬੈਠ।
ਬੇ ਇੱਥੇ ਬਹਿ ਜਾ, ਬਹਿ ਜਾ, ਇਹਨੇ ਨੀ ਕਹਿਣਾ ਤੈਨੂੰ ਬੈਠਣ ਵਾਸਤੇ, ਇਹ ਤਾਂ ਹੀ ਬੇਸ਼ਰਮ ਹੈ।
ਹਾਂ,
ਉਹ ਕਾਹਨੂੰ, ਮੇਰੀ ਸੁਣ, ਉਹ ਯਾਰ ਇਹ ਤਾਂ ਐਵੇਂ ਕਰੀ ਜਾਂਦੀ ਹੈ।
ਕੀ ਗੱਲ ਹੋ ਗਈ ਭੈਣੇ?
ਹੋਰ ਸੁਣਾ, ਕਿਵੇਂ ਐ?
ਸਾਰੇ ਵਧੀਆ।
ਠੀਕ ਹੈ, ਆ ਜਾ, ਤੈਨੂੰ ਖੇਤ ਖੂਤ ਘੁਮਾ ਲਿਆਉਨੇ ਆ।
ਚੱਲ ਖੇਤ ਤਾਂ ਦੇਖਣਾ ਬਣਦਾ ਪ੍ਰਾਹੁਣਾ
ਨਾ ਓਹੋ
ਨਾ ਨਾ ਵੇ ਮੁੰਡਿਆ, ਤੂੰ ਨਾ ਜਾਈ ਜੈਲਦਾਰ, ਤੂੰ ਨਾ ਜਾਈ, ਇਹ ਤਾਂ ਬਹੁਤ ਬੰਦਾ ਨਾ ਤੇਜ਼ ਹੈ, ਤੈਨੂੰ ਦੱਸਾਂ, ਆਪ ਤਾਂ ਨਸ਼ੇ ਤੇ ਲਾ ਕੇ ਤੈਨੂੰ ਵੀ ਲਾ ਦੂਗਾ।
ਸਾਹਿਬ, ਕੰਮ ਕਾਰ ਕਰਦੇ ਆ।
ਓਹੋ, ਹੁਣ ਆਇਆ ਇਹ ਸਾਰਾ ਦਿਨ ਘਰੇ ਬੈਠੂਆ। ਦੱਸ, ਤੂੰ ਐਂ ਕਰ, ਸਾਡੇ ਕੀ ਪਰੌਠੇ ਖਾਵੇਂਗਾ?
ਪਰੌਂਠੇ ਖਾ ਲਾਂਗੇ।
ਹਾਂ, ਤੂੰ ਐਂ ਕਰ, ਆਲੂ ਵਾਲੇ ਬਣਾ ਪਰੌਠੇ, ਅਸੀਂ 5 ਮਿੰਟਾਂ 'ਚ ਗਏ, 5 ਮਿੰਟਾਂ 'ਚ ਆਪਾਂ ਆ ਕੇ ਪੱਠੇ ਵੱਢ ਕੇ ਲਿਆਉਣੇ, ਨਾਲੇ ਤੈਨੂੰ ਦਿਖਾਉਣੇ ਆ ਸਾਡਾ ਪਿੰਡ, ਹਨਾ?
ਮੇਰੀ ਗੱਲ ਸੁਣ, ਮੇਰਾ ਭਾਈ ਆ, ਮੈਂ ਇਹਨੂੰ ਚਾਹੇ ਆਲੂ ਵਾਲੇ ਪਰੌਂਠੇ ਖਵਾਵਾਂ, ਚਾਹੇ ਗੋਭੀ ਵਾਲੇ ਖਵਾਵਾਂ, ਚਾਹੇ ਮੂਲੀ ਵਾਲੇ ਖਵਾਵਾਂ, ਕਾਸੇ ਮਰਜ਼ੀ ਵਾਲੇ ਖਵਾਵਾਂ, ਤੈਨੂੰ ਕੀ, ਤੈਨੂੰ ਤਾਂ ਸੁੱਕੀਆਂ ਰੋਟੀਆਂ ਮਿਲਣਗੀਆਂ।
ਹਾਂ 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 ਹਾਂ।
ਚੱਲ ਭੈਣੇ ਤੂੰ ਗਰਮ ਨਾ ਹੋ।
ਉਹ ਯਾਰ ਦੇਖ ਲੈ, ਬਾਹਲੀ ਗਰਮ ਰਹਿੰਦੀ ਹੈ। ਤੂੰ ਐਂ ਕਰ, ਚੱਲ ਪਕਾ ਰੋਟੀ ਹਨਾ, ਆ ਜਾ ਤੈਨੂੰ ਲੈ ਆਵਾਂ। ਇਹਨੂੰ ਤਾਂ ਛੱਡ ਦੇ, ਕਿਸੇ ਨਾਲ ਹੀ ਰਹਿੰਦਾ ਤੇਰੇ।
ਇਹ ਤਾਂ ਇਹਦੇ ਨਾਲ ਹੀ ਰਹਿੰਦਾ।
ਓਏ ਤਾਂ ਜੀ ਜੈਲਦਾਰ ਹੁੰਦੇ ਆ, ਉਹ
ਹਾਂ।
ਆ ਜਾ।
ਮਾੜੀ ਮੋਟੀ ਗੱਲ।
ਦੇਖ, ਜਮੀ ਸ਼ਰਮ ਨਹੀਂ ਹੈਗੀ, ਕਹਿੰਦਾ ਕਿ ਮੈਂ ਪੀਂਦਾ ਨਹੀਂ, ਰੋਜ਼ ਕਹਿ ਦਿੰਦਾ ਹੈਗਾ। ਚੱਲ ਕੀ ਪਤਾ ਅੱਜ ਨਾ ਪੀ ਕੇ ਆਵੇ, ਜੈਲਦਾਰ ਹੈ ਹਨਾ, ਐ ਤਾਂ ਮੇਰਾ ਭਾਈ ਸਿਆਣਾ ਹੈਗਾ, ਸਮਝਾ ਦੂਗਾ ਆਪੇ। ਚੱਲ ਐ ਕਰਦੀ ਆ, ਗੋਭੀ ਵਾਲੇ ਪਰੌਂਠੇ ਬਣਾਉਂਦੀ ਆ। ਲੈ ਆ ਪਾਣੀ ਭਰ ਕੇ ਨਾ ਫਸਲਾਂ ਨੂੰ ਭਰ ਦਿੰਦੀ ਆ, ਹੁਣ ਤਾਂ ਠੰਡੇ ਦੀ ਲੋੜ ਪੈਂਦੀ ਨਹੀਂ ਹੈਗੀ। ਲੈ ਆਹ ਖੰਗੂਰੇ ਜਿਹੇ ਕੀ ਮਾਰੀ ਜਾਂਦੇ ਨੇ ਅੱਜ, ਪੁੱਛਾਂ ਭਲਾ। ਆ ਗਿਆ ਤੂੰ?
ਹੋਰ
ਨਾ ਖੰਗੂਰੇ ਮਾਰੀ ਜਾਂਦੇ ਜਿਵੇਂ ਤੂੰ ਮੇਰਾ ਜੇਠ ਲੱਗਦਾ ਹੁੰਦਾ।
ਉਹ ਯਾਰ ਕਿਹੜਾ ਤੇਰਾ ਜੇਠ ਲੱਗਦਾ? ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ। ਜੇ ਸਾਲਾ ਪੈਗ ਲਾ ਕੇ ਆ ਜੋ ਤਾਂ ਤੂੰ ਦੁਖੀ ਦੀ ਦੁਖੀ, ਜੇ ਅੱਜ ਬੰਦਾ ਨਾਰਮਲ ਆ ਗਿਆ ਤਾਂ ਦੁਖੀ ਦੀ ਦੁਖੀ।
ਚੱਲ ਚੰਗਾ ਐਂ ਦੱਸ, ਪੱਠੇ ਵੱਢ ਲਏ ਆ?
ਹਾਂ, ਪੱਠੇ ਵੱਢ ਲਏ ਸੀ।
ਆਹ ਕਿੰਨੇ ਗੇੜੇ ਜੇ ਖਾਈ ਜਾਂਦੇ।
ਉਹ ਤਾਂ ਨਾ ਅੱਜ ਬਾਹਲੇ ਦਿਨਾਂ ਬਾਅਦ ਪੱਠੇ ਵੱਢੇ ਸੀ, ਢੂਈ ਜੀ ਦੁਖੀ ਜਾਂਦੀ ਹੈ।
ਫੜੀ ਫੜੀ। ਹਾਏ ਹਾਏ, ਅੱਜ ਫੇਰ ਪੀ ਕੇ ਆ ਗਿਆ, 11 ਨਹੀਂ ਵੱਜੇ।
ਓਏ ਯਾਰ ਤੂੰ ਤਾਂ 11, ਤੂੰ ਸ਼ਰਮ ਹੀ ਮੰਨ ਲੈ, ਮੈਂ ਤਾਂ 4 ਵਜੇ ਪੈਗ। ਉਹ ਇਹ ਤਾਂ ਰਾਤ ਵਾਲੀ ਦੂਈ ਆਈ ਜਾਂਦੀ ਹੈ ਹਵਾ।
ਅੱਛਾ ਅੱਛਾ, ਐਂ ਤਾਂ ਮੈਨੂੰ ਪੂਰਾ ਮਾਣ ਸੀਗਾ ਵੀ ਮੇਰਾ ਜੈਲਦਾਰ ਭਾਈ ਨਾਲ ਅੱਜ ਸਿਆਣਾ ਹੈ, ਤਾਂ ਹੀ ਤੁਹਾਨੂੰ ਸਾਰੇ ਜੈਲਦਾਰ ਜੈਲਦਾਰ ਕਹਿੰਦੇ ਨੇ।
ਹਾਂ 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 ਹਾਂ।
ਉਹ ਤਾਂ ਦਾਰੂ ਵਾਲੇ ਦੇ ਕੋਲ ਦੀ ਨੀ ਲੱਗਦਾ ਹੈਗਾ।
ਅੱਛਾ।
ਮੈਨੂੰ ਪਤਾ ਸੀਗਾ ਵੀ ਅੱਜ ਤਾਂ ਤੁਹਾਨੂੰ ਜਮੀ ਨਹੀਂ ਪੀਣ ਦਿੰਦਾ ਹੈਗਾ। ਨਹੀਂ ਤੂੰ ਤਾਂ 11 ਵਜੇ ਦੇ ਕੀ, ਤੂੰ ਤਾਂ 10 ਵਜੇ ਤੱਕ ਕੇ ਆਇਆ ਨਾ ਮੁੱਤ ਨਾਲ।
ਹਾਂ, ਅੱਛਾ, ਤੇਰਾ ਜੈਲਦਾਰ ਭਾਈ ਆਈਟਮ ਪੇਸ਼ ਕਰਦੀ ਹੈ।
ਹੋਰ ਆਈਟਮ
ਉਹ ਇਹ ਇੱਥੇ ਖੜ ਜਾ, ਇੱਥੇ ਖੜ ਗਈ।
ਫੜ ਗਈ।
ਮੈਂ ਜੈਲਦਾਰ ਭਾਈ ਨੂੰ ਬੁਲਾ ਕੇ ਲਿਆਉਣਾ ਤੇਰੇ। ਹਾਂ ਚੰਗਾ।
ਹਾਂ, ਲੈ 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 ਲੈ, ਪੱਕਾ ਨਾ ਅੱਜ ਮੇਰੇ ਜੈਲਦਾਰ ਭਾਈ ਨੇ ਖੇਤ ਸਾਰਾ ਕੰਮ ਕਰਿਆ ਹੋਣਾ, ਪੱਠੇ ਵੀ ਉਹਨੇ ਆਪ ਵੱਢੇ ਹੋਣੇ, ਰੇੜੇ ਤੇ ਵੀ ਉਹਨੇ ਆਪ ਲੱਦੇ ਹੋਣੇ, ਤਾਂ ਹੀ ਇੰਨੀ ਤਾਰੀਫ ਕਰਦਾ। ਐਂ ਤਾਂ ਮੈਨੂੰ ਆਪਦੇ ਭਰਾ ਤੇ ਮਾਣ ਹੈ, ਐ ਨਹੀਂ ਮੇਰਾ ਸਿਰ ਨੀਵਾਂ ਹੋਣ ਦਿੰਦੇ ਮੇਰੇ ਪੇਕੇ। ਦੇਖਦੀ ਆ ਭਲਾ, ਲੈ ਆ ਹੁਣ।
ਉਹ ਖੜ ਜਾ ਖੜ ਜਾ, ਕਰਦਾ ਹੈ ਪੇਸ਼। ਲਓ ਜੀ, ਜੈਲਦਾਰ ਸਾਹਿਬ ਦੀ ਪੰਕਤੀ
ਆ ਗਿਆ ਜੈਲਦਾਰ ਸਾਹਿਬ, ਆ ਗਿਆ
ਜੈਲਦਾਰ ਸਾਹਿਬ ਆ ਗਏ। ਹੈਂ? ਪੇਸ਼ ਹੈ ਜੈਲਦਾਰ ਸਾਹਿਬ, ਪੇਸ਼ ਹੈ।
ਜੈਲਦਾਰ ਸਾਹਿਬ। ਆ ਤੁਹਾਡਾ ਜੈਲਦਾਰ ਭਾਈ।
ਹਾਂ ਹੈ।